ਕਿਲ੍ਹਾ ਅਨੰਦਪੁਰ ਛੱਡ ਕੇ ਸਤਿਗੁਰ ਨਿਕਲੇ ਜਦੋਂ ਅਗੇਰੇ, ਰਾਤ ਹਨੇਰੀ ਕਹਿਰ ਦੀ ਸਰਦੀ, ਵੈਰੀ ਚਾਰ ਚੁਫੇਰੇ, ਹਾਂ ਚੁਫੇਰੇ।
ਏ ਵਗਦੀ ਵਾ ਪੁਰੇ ਦਾ ਠੱਕਾ ਚੀਰ ਕਾਲਜਾ ਜਾਵੇ, ਨਾਲ ਸਹਿਬ ਦੇ ਹਰ ਹਿਰਦੇ ਚੋਂ ਨਿਕਲੇ ਸਾ ਸਾ ਹਾਵੇ, ਹਾਂਜੀ ਹਾਵੇ।
ਕਿਲ੍ਹਾ ਅਨੰਦਪੁਰ ਛੱਡ ਕੇ ਸਤਿਗੁਰ ਨਿਕਲੇ ਜਦੋਂ ਅਗੇਰੇ, ਰਾਤ ਹਨੇਰੀ ਕਹਿਰ ਦੀ ਸਰਦੀ, ਵੈਰੀ ਚਾਰ ਚੁਫੇਰੇ, ਹਾਂ ਚੁਫੇਰੇ।
ਹਾਏ ਵਗਦੀ ਵਾ ਪੁਰੇ ਦਾ ਠੱਕਾ ਚੀਰ ਕਾਲਜਾ ਜਾਵੇ, ਨਾਲ ਸਹਿਬ ਦੇ ਹਰ ਹਿਰਦੇ ਚੋਂ ਨਿਕਲੇ ਸੌ ਸੌ ਹਾਵੇ, ਹਾਂਜੀ ਹਾਵੇ।
ਐ ਪਰ ਇਹ ਅਣਖੀਲੇ ਪੰਧੀ, ਪੰਧ ਅਨੋਖੇ ਪੈਂਦੇ, ਗਮੀ ਖੁਸ਼ੀ ਨਹੀਂ ਦਿਲ ਵਿੱਚ ਕੋਈ, ਦੁੱਖ ਸੁੱਖ ਸਮ ਕਰ ਸਹਿੰਦੇ, ਹਾਂ ਜੀ ਸਹਿੰਦੇ।
ਏ ਦੁਸ਼ਮਣ ਦਲ ਨੂੰ ਖਬਰਾਂ ਹੋਈਆਂ, ਪਿੱਛੇ ਕਰਦੇ ਧਾਈਆਂ, ਮਾਂ ਫੜ ਲੋ ਮਾਰੋ ਜਾਣ ਨੀ ਦੇਣਾ, ਫੌਜਾਂ ਤੁਰੰਤ ਚੜਾਈਆਂ, ਹਾਂ ਚੜਾਈਆਂ।
ਓ ਡਟ ਗਏ ਅੱਗੋਂ ਸਿੰਘ ਸੂਰਮੇ, ਹਾਂ ਡਟ ਗਏ ਅੱਗੋਂ ਸਿੰਘ ਸੂਰਮੇ, ਸੂਤ ਲਈਆਂ ਤਲਵਾਰਾਂ, ਕੱਲਾ ਕੱਲਾ ਰੋਕ ਖਲੋਤੇ ਦੁਸ਼ਮਣ ਕਈ ਹਜ਼ਾਰਾਂ, ਹਾਂ ਹਜ਼ਾਰਾਂ।
ਏ ਸਾਹਿਬਜ਼ਾਦੇ ਅਜੀਤ ਸਿੰਘ ਨੇ ਐਸਾ ਜੰਗ ਮਚਾਇਆ, ਇੱਕੇ ਵਾਰੀ ਪਾਰ ਬੁਲਾਇਆ, ਜਿਹੜਾ ਅੱਗੇ ਆਇਆ, ਹਾਂਜੀ ਆਇਆ।
ਓ ਕਸਮਾਂ ਖਾ ਕੇ ਫਿਰੇ ਜ਼ਬਾਨੋਂ ਦੀਨ ਦੁਨੀ ਦੇ ਧੱਕੇ, ਕਸਮਾਂ ਖਾ ਕੇ ਫਿਰੇ ਜ਼ਬਾਨੋਂ ਦੀਨ ਦੁਨੀ ਦੇ ਧੱਕੇ, ਸਿੰਘਾਂ ਦੀ ਤਲਵਾਰ ਦੇ ਮੂਹਰੇ ਯਾਰਾ ਠਹਿਰ ਨਾ ਸਕੇ, ਹਾਂ ਨਾ ਸਕੇ।
ਏ ਰੋਕੀ ਫੌਜ ਸਿੰਘਾਂ ਨੇ ਸਾਰੀ, ਰੋਕੀ ਫੌਜ ਸਿੰਘਾਂ ਨੇ ਸਾਰੀ, ਲਾ ਕੇ ਹੱਥ ਕਰਾਰੇ। ਪਹੁੰਚ ਗਏ ਸਤਿਗੁਰ ਜੀ ਆ ਕੇ ਸਰਸਾ ਨਦੀ ਕਿਨਾਰੇ, ਹਾਂ ਕਿਨਾਰੇ।
ਓ ਸਰਸਾ ਨਦੀ 'ਚ ਮਾਰੀਆਂ ਛਾਲਾਂ ਜਾਂ ਅਰਦਾਸਾਂ ਕਰਕੇ, 40 ਸਿੰਘ ਸੀ ਨਾਲ ਗੁਰਾਂ ਦੇ, ਪਾਰ ਗਏ ਸੀ ਤਰਕੇ, ਹਾਂ ਜੀ ਤਰਕੇ।
ਏ ਰੁੜ ਗਏ ਸਿੰਘ ਨਦੀ ਵਿੱਚ ਬਹੁਤੇ, ਪਾਰ ਲੰਘੇ ਸੀ ਥੋੜੇ। ਮਾਤਾ ਗੁਜਰੀ ਨਾਲ ਲਾਲਾਂ ਦੇ ਪੈ ਗਏ ਯਾਰ ਵਿਛੋੜੇ, ਹਾਂ ਵਿਛੋੜੇ।
ਓ ਰੋਪੜ ਵਾਲੇ ਰਸਤੇ ਥਾਣੀ ਜਾਂ ਚਮਕੌਰ 'ਚ ਆਏ, ਬਾਗ 'ਚ ਬੈਠ ਆਰਾਮ ਨਹੀਂ ਕੀਤਾ, ਜੰਗ ਦੇ ਮਤੇ ਪਕਾਏ, ਹਾਂ ਪਕਾਏ।
ਓ ਇੱਥੋਂ ਖਬਰ ਸੁਣੀ ਜਾ ਸਾਰੀ, ਸੂਈਏ ਆਣ ਸੁਣਾਇਆ। ਦੁਸ਼ਮਣ ਦਲ ਦਾ ਪਹੁੰਚਾ, ਦੁਸ਼ਮਣ ਦਲ ਆ ਪਹੁੰਚਾ ਨੇੜੇ, ਇਹੋ ਆਖ ਸੁਣਾਇਆ, ਹਾਂ ਸੁਣਾਇਆ।
ਓ ਵੇਖ ਕੇ ਇੱਕ ਹਵੇਲੀ ਚੰਗੀ ਡੇਰੇ ਤੁਰਤ ਲਗਾਏ, ਸ਼ਸਤਰ ਦੇ ਕੇ ਸਿੰਘ ਖਿਲਾਰੇ, ਬੂਹੇ ਬੰਦ ਕਰਾਏ, ਹਾਂ ਕਰਾਏ।
ਏ ਰਾਜੇ ਕੁੱਲ ਪਹਾੜੀ ਜਿੱਤਣੇ ਦਲ ਤੁਰਕਾਂ ਦਾ ਭਾਰਾ, ਘੇਰ ਲਿਆ ਚਮਕੌਰ ਗੜੀ ਨੂੰ, ਹੋਇਆ ਜੰਗ ਕਰਾਰਾ, ਹਾਂ ਕਰਾਰਾ।
ਓ ਵੱਜੇ ਆਣ ਦਵੱਲੀ ਵਾਜੇ ਓ, ਹਾਂ ਵੱਜੇ ਆਣ ਦਵੱਲੀ ਵਾਜੇ, ਸੂਰਮਿਆਂ ਨੂੰ ਲਾਲੀ, ਫਨੀਅਰ ਕਾਲੇ ਵਾਂਗੂ ਜਾਪਣ ਗੱਜੇ ਸਿੰਘ ਅਕਾਲੀ, ਹਾਂ ਅਕਾਲੀ।
ਇਹ 10 ਲੱਖ ਵੈਰੀ ਸਿੰਘ ਨੇ 40 ਵੇਖ ਰਜਾ ਦੇ ਕਾਰੇ, ਜੀਵਨ ਸਿੰਘਾ ਹਾਰ ਨਹੀਂ ਸਕਦਾ ਜੋ ਹਿੰਮਤ ਹਾਰੇ, ਹਾਂ ਨਾ ਹਾਰੇ।
ਜੋ ਹਿੰਮਤ ਨਾ ਹਾਰੇ, ਹਾਂ ਨਾ ਹਾਰੇ।